ਚ ਰਹਿੰਦੇ ਆ। ਬਹੁਤ ਬਹੁਤ ਧੰਨਵਾਦ ਆ ਉਹਨਾਂ ਵੀਰਾਂ ਦਾ।
ਆਹ ਟਿੰਕੂ ਪਹਿਲਵਾਨ ਜੀ ਫਗਵਾੜਾ ਇੱਕ ਵਾਰ ਹੱਥ ਖੜਾ ਕਰੇ, ਲਾਲ ਰੰਗ ਦੀ ਗੇਂਦ ਚੰਗਿਆੜਾ ਪਹਿਲਵਾਨ ਜੀ, ਜਿਨ੍ਹਾਂ ਦੇ ਦਰਮਿਆਨ ਕੁਸ਼ਤੀ ਕਹਿੰਦੇ ਸਪੈਸ਼ਲ ਪ੍ਰਬੰਧਕਾਂ ਵੱਲੋਂ ਹੋਣ ਜਾ ਰਹੀ ਹੈ। ਦੋਨਾਂ ਮੱਲਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਰਮਨ ਪਹਿਲਵਾਨ ਜੀ ਕਾਲਾ ਸੰਘਾ ਹੈ ਕਿਤੇ ਤਾਂ ਕੁਸ਼ਤੀ ਲੜਨ ਦਿਓ।
ਪ੍ਰਬੰਧਕ ਵੀਰ ਕਹਿੰਦੇ ਵੀ 10 ਮਿੰਟ ਦੇ ਦਿਓ ਜਿਹੜੀਆਂ ਕੁਸ਼ਤੀਆਂ ਰਹਿੰਦੀਆਂ ਹੈ। ਜੇ ਤੇ 10 ਮਿੰਟਾਂ ਦੇ ਚ ਰਹਿੰਦੀਆਂ ਕੁਸ਼ਤੀਆਂ ਦੇ ਮੱਲ ਆਉਂਦੇ ਠੀਕ ਹੈ, ਨਹੀਂ ਤੇ ਭਾਜੀ ਕਹਿੰਦੇ ਕੇਪੀ ਬੜਾ ਮਸ਼ਹੂਰ ਕਬੱਡੀ ਖਿਡਾਰੀ ਹੈ। ਕੇਪੀ, ਤੇਰੇ ਪਿੰਡ ਵੀ ਰੌਣਕਾਂ ਲੱਗਣਗੀਆਂ ਸ਼ੇਖੂਪੁਰ ਦੇ ਵਿੱਚ ਵੀ। ਬਹੁਤ ਬਹੁਤ ਧੰਨਵਾਦ ਇਸ ਵੀਰ ਦਾ ਵੀ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ, ਕਮਲ ਪਹਿਲਵਾਨ ਜੀ ਰੇਰੂ ਭੱਜ ਕੇ ਵਿੱਚ ਆਵੇ, ਜਸਵੀਰ ਪਹਿਲਵਾਨ ਜੀ ਖਾੜਾ ਛੇਪੜੀ। ਆ ਇਧਰਲੇ ਪਾਸੇ ਚੰਗਿਆੜਾ ਤੇ ਦੂਸਰੇ ਪਾਸੇ ਟਿੰਕੂ, ਤਾੜੀ ਮਾਰ ਦਿਓ ਜ਼ੋਰਦਾਰ। ਸ਼ੌਕਤ ਅਲੀ ਪਹਿਲਵਾਨ ਜੀ ਸ਼ਾਹਕੋਟ ਭੱਜ ਕੇ ਵਿੱਚ ਆਵੇ। ਕਾਕਾ ਪਹਿਲਵਾਨ ਜੀ ਖਾੜਾ ਭੂਆ ਦਮੜੀ।
ਓਏ ਇਧਰ ਚੰਗਿਆੜੇ ਨੇ ਟਿੰਕੂ ਚੱਕ ਲਿਆ, ਤਾੜੀ ਤੂੜੀ ਮਾਰ ਦਿਓ, ਤਾੜੀ ਤੂੜੀ ਮਾਰ ਦੇ ਟਿੰਕੂ। ਆਹ ਦੇਖ ਲੈ ਰੰਗ ਵੀ, ਰੰਗ ਵੀ ਰਾਜਸਥਾਨ ਦੀ ਫੀਮ ਵਰਗਾ। ਏ ਏ ਏ ਬੱਲੇ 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 ਬੱਲੇ। ਉਧਰ ਗੁੱਗਾ ਯਾਰ ਵੀ ਛਿੰਝ ਕਮੇਟੀ ਪਿੰਡ ਰਾਵਾ ਖੇਲਾ ਹੈ। ਆਓ ਕਹਿੰਦੇ 27 ਅਗਸਤ ਨੂੰ ਵੱਡਾ ਮੇਲਾ ਹੋਣਾ, ਸੱਦੇ ਲਾਏ ਜਾ ਰਹੇ ਹੈ। ਪਹਿਲਵਾਨ ਲਵਪ੍ਰੀਤ ਖੰਨਾ ਤੇ ਪਹਿਲਵਾਨ ਭੋਲਾ ਕਾਸ਼ਨੀ ਦੀ ਵੱਡੀ ਕੁਸ਼ਤੀ ਹੋਣੀ ਹੈ ਵੀਰਾਂ ਜੀ। 27 ਤਰੀਕ ਰਾਵਾਂ ਖੇਲਾ ਦੇ ਵਿੱਚ ਵੱਡਾ ਮੇਲਾ ਹੋਵੇਗਾ। ਆਓ 29 ਤਰੀਕ ਨੂੰ ਕਹਿੰਦੇ ਰੌਣਕਾਂ, ਪਰ ਇੱਧਰ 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 ਕੁਸ਼ਤੀਆਂ ਹੈ ਤੇ ਜੀਤੇ ਸੰਧੂ ਆ ਦੇ ਚੰਗਿਆੜੇ ਨੂੰ, ਇਹ ਚੰਗਿਆੜਿਆ ਹੁਣ ਕਦੋਂ ਫੜਦਾ ਉਧਰ ਨੂੰ, ਕਹਿੰਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਚੰਗਿਆੜਿਆ ਆ ਕੀ, ਆ ਕੀ ਹਨੇਰੇ 'ਚ ਹੀ, ਹਨੇਰੇ 'ਚ ਹੀ ਚੱਲੀ ਜਾਂਦਾ ਕੰਮ। ਇੱਥੇ ਕਿ ਲਿਆਓ, ਇੱਥੇ ਕਿ ਲਿਆਓ ਕੁਸ਼ਤੀ, ਬਹੁਤ ਵਧੀਆ ਕੁਸ਼ਤੀ, ਬਹੁਤ ਵਧੀਆ ਹੈ ਕੁਸ਼ਤੀ ਬਹੁਤ ਹੀ। ਇੱਥੇ ਕਿ ਲਿਆਓ ਤੁਸੀਂ ਇਹਨਾਂ ਨੂੰ, ਇੱਥੇ ਕਿ ਲਿਆਓ।
ਸ਼ੌਕਤ ਅਲੀ ਸ਼ਾਹਕੋਟ ਹੈ ਕਿਤੇ?
ਭਾਜੀ, ਉਹ ਕੈਮਰੇ ਤੋਂ ਪਰੇ ਭਲਵਾਨ ਜੀ ਹੋ ਜਾਓ ਯਾਰ।
ਬਿੱਟੂ, ਇੱਕ ਮਿੰਟ ਦੇਈਂ।
ਬਾਬਾ ਰੇਸ਼ਮ ਭਲਵਾਨ ਜੀ।
ਜਦੋਂ ਮੈਂ ਮਿੰਨਤਾਂ ਕੀਤੀਆਂ ਬਿੱਟੂ। ਲਾਸਟ ਕਾਲ ਆ ਜੀ, ਕਾਕਾ ਖਾੜਾ ਭੂਆ ਦਮੜੀ। 29 ਅਗਸਤ ਨੂੰ ਪ੍ਰਿਤਪਾਲ ਫਗਵਾੜਾ ਤੇ ਰੋਸ਼ਨ ਕਿਰਲਗੜ੍ਹ ਜਿਹੜੀ ਕੁਸ਼ਤੀ ਹੋਣੀ ਹੈ, ਇਹ ਬਕਾਪੁਰ ਦੀ ਧਰਤੀ ਦੇ ਵਿੱਚ ਹੋਣੀ। ਦੂਸਰੀ ਕਰਨ ਪੀਏਪੀ ਤੇ ਹਰਮਨ ਆਲਮਗੀਰ ਹੈ। ਇਹ ਸਾਡੇ ਕੋਲ ਬਕਾਪੁਰ ਦੀ ਜਿਹੜੀ ਪ੍ਰਬੰਧਕ ਕਮੇਟੀ ਪਹੁੰਚੀ, ਉਹਨਾਂ ਦਾ ਧੰਨਵਾਦ ਹੈ।
ਬਕਾਪੁਰ ਦੇ ਵਿੱਚ ਕਹਿੰਦੇ ਬਹੁਤ ਵੱਡਾ ਮੇਲਾ ਹੋਣਾ ਹੈ, 29 ਤਰੀਕ ਹੋਣੀ ਹੈ। ਵੀਰ ਕਹਿੰਦੇ ਸੱਦੇ ਲਾ ਰਹੇ ਨੇ ਤੇ ਇੱਧਰ ਚੰਗਿਆੜੇ ਨੇ ਫੇਰ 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 ਆਹ ਬਣਾਤਾ ਆਠਾ। ਬੱਲੇ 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 ਬੱਲੇ। ਅਜੇ ਅਜੇ ਟਿੰਕੂ। ਭਲਵਾਨ ਰੇਸ਼ਮ ਜੀ, ਫੈਸਲੇ ਤੁਸੀਂ ਕਰਨੇ ਕੁਸ਼ਤੀ ਦੇ। ਜਿੱਤਿਆ ਕੌਣ ਹੈ? ਉਂਗਲ ਉਹ ਵੀ ਖੜੀ ਕਰ ਗਿਆ ਹੈ ਤੇ ਚੰਗਿਆੜਾ ਵੀ ਮੰਨਦਾ ਨਹੀਂ। ਚੰਗਿਆੜਾ ਕਹਿੰਦਾ ਅਜੇ ਅਜੇ ਗੱਲ ਲੋਟ ਨਹੀਂ ਆਈ। ਆ ਫੇਰ, ਆ ਫੇਰ, ਆ ਫੇਰ ਤਾੜੀ ਹੋ ਰਵੇ, ਤਾੜੀ ਹੋ ਰਵੇ ਦੋਨਾਂ ਮੱਲਾਂ ਦੇ ਵਾਸਤੇ, ਤਾੜੀ ਹੋ ਰਵੇ ਦੋਨਾਂ ਮੱਲਾਂ ਦੇ ਵਾਸਤੇ ਜੀ।
ਮੈਂ ਬੇਨਤੀ ਕਰਾਂ ਵੀ ਸ਼ਾਮੀ ਦਾਦੂਵਾਲ ਹੈ ਕਿਤੇ? ਸ਼ਾਮੀ ਪਹਿਲਵਾਨ ਜੀ ਦਾਦੂਵਾਲ।
ਸ਼ੰਮੀ ਪਹਿਲਵਾਨ ਜੀ ਦਾਦੂ ਵਾਲਾ, ਅਕਰਮ ਪਹਿਲਵਾਨ ਜੀ ਉੱਪਲ ਭੂਪਾ। ਦੇਖੀ ਦੇਖੀ।
ਓ ਬਾਬਾ ਬਾਬਾ ਬਾਬਾ।
ਅਕਰਮ ਪਹਿਲਵਾਨ ਜੀ ਉੱਪਲ ਭੂਪਾ ਹੈ ਕਿਤੇ?
ਓਹੋ ਲਾ ਪਿੱਛੇ ਕੈਮਰੇ ਦੇ ਕੋਲੋਂ ਪਰੇ ਕਰਨੀ ਨਾ ਤੂੰ ਹਟ ਜਾ। ਓ ਬੱਲੇ ਬੱਲੇ, ਇੱਧਰ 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 ਇੱਧਰ, ਬਣ ਗਿਆ ਮੋਰ, ਪੈ ਗਿਆ ਨੋਰ, ਹੋ ਗਈ ਬੱਲੇ ਬੱਲੇ, ਦੁਨੀਆ ਖੁਸ਼ ਹੈ। ਉਹ ਦੁਨੀਆ ਤੇ ਸਵਾਦ ਭਾਲਦੀ ਹੈ, ਦੁਨੀਆ ਤੇ ਸਵਾਦ ਭਾਲਦੀ ਹੈ। ਇੱਧਰ ਇੱਧਰ ਇੱਧਰ, ਚੰਗਿਆੜਿਆ ਚੰਗਿਆੜਿਆ, ਟਿੰਕੂ ਨੇ, ਟਿੰਕੂ ਨੇ, ਟਿੰਕੂ ਨੇ ਟਰਾਲਾ ਮੂਧਾ ਕਰ ਦੇਣਾ। ਜੰਮਿਆ ਜੰਮਿਆ ਸੋਨਾ ਵੀ ਹੱਸਦਾ ਕਹਿੰਦਾ।
ਹੈਲੋ ਮੰਗਾ ਪਹਿਲਵਾਨ ਜੀ ਮਲਸੀਆਂ ਆਓ ਅਗਲੀ ਕੁਸ਼ਤੀ ਵਾਲੇ।
ਜੀ।
ਫੱਤਾ ਪਹਿਲਵਾਨ ਜੀ ਫਗਵਾੜਾ, ਫੱਤਾ ਸੰਧਵਾਂ ਫਗਵਾੜੇ ਵਾਲੇ।
ਆ ਰੇਸ਼ਮ ਭਲਵਾਨ ਜੀ ਦੱਸਣਗੇ ਜਿੱਤੇ ਜੇ ਨਹੀਂ, ਇਹ ਤੇ ਰੇਸ਼ਮ ਭਲਵਾਨ ਜੀ ਦੱਸਣਗੇ। ਐਦਾਂ ਐਦਾਂ ਧੱਕੇ ਨਾਲ ਨਹੀਂ ਉਂਗਲ ਖੜੀ ਕਰਾਉਣੀ। ਅਜੇ ਗੱਲ ਨਹੀਂ ਬਣੀ, ਚੰਗਿਆੜਾ ਕਹਿੰਦਾ ਉਹ ਅਜੇ ਗੱਲ ਨਹੀਂ ਬਣੀ। 2 ਨੰਬਰ ਦੀ ਕੁਸ਼ਤੀ ਦੇ ਭਲਵਾਨ
ਜੱਗਾ ਪਹਿਲਵਾਨ ਜੀ ਆਲਮਗੀਰ ਤੇ ਲਵਾ ਕਾਲਾ ਸੰਘਾ, 2 ਨੰਬਰ ਦੀ ਝੰਡੀ ਵਾਲੇ ਮੱਲ ਤਿਆਰੀ ਕਰਨੀ ਸ਼ੁਰੂ ਕਰ ਦਿਓ ਜੀ। ਲਵਾ ਕਾਲਾ ਸੰਘਾ।
ਮੰਗਾ ਮਲਸੀਆਂ ਤੇ ਨਾਲ ਕੌਣ ਜੀ? ਪੱਤਾ ਫਗਵਾੜਾ। ਫਗਵਾੜੇ ਵਾਲੇ ਆ ਜਾ ਭੱਜ ਕੇ ਵੀ ਆ ਜਾ। ਐ ਐ ਆ ਮਾਰਿਆ ਤਾਂ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਕਹਿੰਦਾ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਆ ਕੀਤੀ ਠੋਕ ਕੇ ਤਸੱਲੀ ਵਾਲੀ ਝੱਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ।